ਤੁਸੀਂ ਜੁੜ ਚੁੱਕੇ ਹੋ Punjabi World Wide ਟੀਵੀ ਦੇ ਨਾਲ ਤੇ ਮੈਂ ਪ੍ਰਦੀਪ ਬੈਂਸ ਤੁਹਾਡੇ ਨਾਲ ਹਾਜ਼ਰ ਹਾਂ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ garhshankar ਸ਼ਹਿਰ ਤੋਂ, ਸ਼੍ਰੀ ਅਨੰਦਪੁਰ ਸਾਹਿਬ ਰੋਡ, garhshankar ਸ਼ਹਿਰ। ਜੀ ਹਾਂ, ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ garhshankar ਵੱਲ ਇੱਕ ਸਵਾਰੀਆਂ ਨਾਲ ਨਿੱਜੀ ਬੱਸ ਜਿਹੜੀ ਆ ਉਹ garhshankar ਵੱਲ ਆ ਰਹੀ ਸੀ ਤੇ ਜਿਸ ਦੇ ਚੱਲਦਿਆਂ ਹੀ ਜਿਵੇਂ ਹੀ garhshankar ਬੱਸ ਜਿਹੜੀ ਹੈ ਸ਼੍ਰੀ ਅਨੰਦਪੁਰ ਸਾਹਿਬ ਰੋਡ ਬਿਜਲੀ ਘਰ ਕ੍ਰਾਸ ਕਰਦੀ ਹੈ, ਥੋੜਾ ਅੱਗੇ ਆਉਂਦੀ ਹੈ ਤਾਂ ਠੀਕ ਪੈਟਰੋਲ ਪੰਪ ਦੇ ਲਾਗੇ ਜਿਹੜਾ ਬੱਸ ਅਨਬੈਲੈਂਸ ਹੁੰਦੀ ਹੈਗੀ ਆ। ਉਸ ਤੋਂ ਬਾਅਦ ਬੱਸ ਜਿਹੜੀ ਹੈ ਸਿੱਧੀ ਖੰਭੇ ਨਾਲ ਜਾ ਟਕਰਾਉਂਦੀ ਹੈ, ਜੋ ਖੰਭਾ ਜਿਹੜਾ ਘਰਾਂ ਦੇ ਬਿਲਕੁਲ ਨਜ਼ਦੀਕ ਲੱਗਾ ਹੋਇਆ, ਜਿਸ ਦੇ ਚੱਲਦਿਆਂ ਸਵਾਰੀਆਂ ਵੀ ਵਿੱਚ ਬੱਸ ਦੇ ਸਵਾਰ ਸਨ। ਹਾਲਾਂਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈਗਾ। ਬੱਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬੱਸ ਜਿਹੜੀ ਸੀ ਤੇਜ਼ ਰਫ਼ਤਾਰ ਵਿੱਚ ਦੱਸੀ ਜਾ ਰਹੀ ਹੈ ਔਰ ਸਵਾਰੀਆਂ ਵੀ ਬਿਲਕੁਲ ਜਿਹੜਾ ਠੀਕ ਠਾਕ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਵੇਂ ਬੱਸ ਜਿਹੜੀ ਆ ਉਹ ਖੰਭੇ ਦੇ ਨਾਲ ਜਾ ਟਕਰਾਂਦੀ ਹੈ। ਖਾਸ ਖਬਰ Punjabi World Wide ਤੋਂ, ਕੈਮਰਾ ਪਰਸਨ ਤਲਵਿੰਦਰ ਸਿੰਘ ਦੇ ਨਾਲ।